ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਉਹ ਰੁੱਖ ਬਾਰੇ ਚਰਚਾ ਕਰਾਂਗੇ, ਛੋਟੇ ਰੁੱਖ ਬਾਰੇ, ਜਿਹੜਾ ਕਿ ਪੰਜਾਬ ਚੋਂ ਲੁਪਤ ਹੋ ਚੁੱਕਿਆ ਬਿਲਕੁਲ। ਗੂੰਦਣੀ ਦੀ ਗੱਲ ਕਰਾਂਗੇ। ਗੋਂਦੀ ਵੀ ਬੋਲ ਦਿੰਦੇ, ਗੂੰਦਣੀ ਵੀ ਬੋਲ ਦਿੰਦੇ ਆ। ਇਹ ਰੁੱਖ ਜਿਹੜਾ ਸੀਗਾ ਪੰਜਾਬ ਦੇ ਕਿਸੇ ਸਮੇਂ 'ਚ ਬਠਿੰਡਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਮੁਕਤਸਰ, ਫਾਜ਼ਿਲਕਾ ਇਲਾਕੇ ਵਿੱਚ ਮਿਲਦਾ ਸੀਗਾ ਮਤਲਬ, ਤਾਂ ਖੁਸ਼ਕ ਇਲਾਕਿਆਂ ਵਿੱਚ ਹੋਣ ਵਾਲਾ ਹੈਗਾ। ਤੇ ਹੁਣ ਪੰਜਾਬ ਚੋਂ ਖਤਮ ਹੋਣ ਤੋਂ ਬਾਅਦ ਇਹ ਹੁਣ ਰਾਜਸਥਾਨ ਦੇ ਜਿਹੜੇ ਥਾਰ ਡੈਜ਼ਰਟ ਆ ਉੱਥੇ ਪਾਇਆ ਜਾਂਦਾ, ਗੁਜਰਾਤ ਦਾ ਜਿਹੜਾ ਖੁਸ਼ਕ ਇਲਾਕਾ ਉੱਥੋਂ ਪਾਇਆ ਜਾਂਦਾ। ਅਸੀਂ ਜਿਹੜਾ ਬੀਜ ਹੈਗਾ ਗੁਜਰਾਤ ਤੋਂ ਮੰਗਾਇਆ ਹੈਗਾ ਇਸ ਵਾਰ ਗੂੰਦਣੀ ਦਾ। ਤਾਂ ਪੰਜਾਬ ਦੇ ਜਿਹੜੇ ਡਰਾਈ ਇਲਾਕੇ ਹੈਗੇ ਆ ਉਹਨਾਂ 'ਚ ਅਸੀਂ ਇਹਨੂੰ ਭਰ ਰਹੇ ਹਾਂ ਜੰਗਲਾਂ ਦੇ ਵਿੱਚ, ਤਾਂ ਕਿ ਸਾਡੇ ਕੋਲ ਬਾਇਓਡਾਇਵਰਸਿਟੀ ਪੁਆਇੰਟ ਆਫ ਵਿਊ ਸਾਡੇ ਕੋਲ ਰੁੱਖ ਮੌਜੂਦ ਹੋਣ। ਮਤਲਬ ਕਹਿਣ ਦਾ ਜੇ ਫਲ ਅਪ੍ਰੈਲ ਮਈ 'ਚ ਆਉਂਦੇ ਆ ਤੇ ਫਲ ਜੰਗਲੀ ਜਿਹੜਾ ਬੇਰ ਹੁੰਦਾ ਉਹਦੇ ਛੋਟੇ ਸਾਈਜ਼ ਦੇ ਹੁੰਦੇ ਆ, ਮਤਲਬ ਲਸੂੜੀ ਤੋਂ ਵੀ ਛੋਟਾ ਸਾਈਜ਼ ਹੁੰਦਾ ਫਲ ਦਾ। ਤਾਂ ਫਲ ਜਿਹੜਾ ਹੈਗਾ ਅਚਾਰ ਵੀ ਪਾਇਆ ਜਾਂਦਾ ਤੇ ਉਹਦੀ ਸਬਜ਼ੀ ਬਣਾ ਲੈਂਦੇ ਕਈ ਇਲਾਕਿਆਂ 'ਚ, ਤੇ ਗੂੰਦ ਵੀ ਇਸ ਰੁੱਖ ਦੀ ਕੰਮ ਆਉਂਦੀ ਹੈਗੀ ਆ। ਲੱਕੜ ਬਹੁਤ ਹੰਢਣਸਾਰ ਸਖਤ ਲੱਕੜ ਆ, ਮਤਲਬ ਨਾ ਮਿਲਣ ਕਰਕੇ ਹੁਣ ਇਹ ਅਵੇਲੇਬਿਲਟੀ ਨਾ ਹੋਣ ਕਰਕੇ ਲੱਕੜ ਨੂੰ ਯੂਜ਼ ਨਹੀਂ ਹੋ ਰਹੀ ਹੁਣ। ਪਹਿਲਾਂ ਕੋਈ ਸਮਾਂ ਸੀ ਯੂਜ਼ ਕੀਤੀ ਜਾਂਦੀ ਸੀਗੀ। ਤੇ ਹੁਣ ਕੁਝ ਰੁੱਖ ਜਿਹੜੇ ਹੈਗੇ ਇਸ ਗੂੰਦਣੀ ਦੇ ਕੰਢੀ ਇਲਾਕੇ, ਜਿਹੜੇ ਖੁਸ਼ਕ ਇਲਾਕੇ ਕੰਢੀ, ਉੱਥੇ ਸਾਡੇ ਪੰਜਾਬ ਸ਼ਾਇਦ ਹੋ ਸਕਦਾ ਹੋਣ। ਉਹ ਜਿਹੜੇ ਸੁਣ ਰਹੇ ਵੀਡੀਓ ਨੂੰ, ਜੇ ਇਸ ਰੁੱਖ ਤੁਸੀਂ ਦੇਖਿਆ ਹੈਗਾ ਸਾਨੂੰ ਜ਼ਰੂਰ ਦੱਸੋ। ਔਰ ਜੇ ਇਸ ਕਿਸੇ ਵੀਰ ਭਰਾ ਨੇ ਸਾਨੂੰ ਲੈ ਕੇ ਜਾਣਾ ਗੂੰਦਣੀ ਨੂੰ ਬਾਇਓਡਾਇਵਰਸਿਟੀ ਪੁਆਇੰਟ ਆਫ ਸਾਡੇ ਲੁਪਤ ਹੋਏ ਰੁੱਖ ਨੂੰ, ਸਾਡੇ ਤੋਂ ਲਿਜਾ ਵੀ ਸਕਦੇ ਹੈਗੇ ਆ। ਤਾਂ ਇਸ ਜਿਹੜੇ ਪੰਛੀ ਹੈਗੇ ਆ, ਇਸ ਦੇ ਫਲ ਨੂੰ ਜਦੋਂ ਪੱਕ ਜਾਂਦੇ ਹੈਗੇ ਆ, ਬਿਲਕੁਲ ਔਰੇਂਜ ਰੰਗ ਦਾ ਹੋ ਜਾਂਦਾ ਫਲ ਇਹਦਾ। ਉਸ ਤੋਂ ਫਿਰ ਪੰਛੀ ਅਟਰੈਕਟ ਹੁੰਦੇ ਆ, ਬਾਂਦਰ ਖਾਂਦੇ ਇਹਨੂੰ, ਮਤਲਬ ਕਹਿਣ ਦਾ ਜਿੱਥੇ ਵੀ ਹੁੰਦਾ ਇਹ। ਸਾਡੇ ਪੰਜਾਬ ਦੀ ਧਰਤੀ ਲਈ ਬਹੁਤ ਹੀ ਗੂੰਦਣੀਆਂ ਹੁੰਦੀਆਂ ਸੀਗੀਆਂ ਪਹਿਲਾਂ ਗੋਂਦੀਆਂ, ਤਾਂ ਹੁਣ ਇਹ ਖਤਮ ਹੋ ਗਏ। ਇਹਨੂੰ ਰਿਵਾਈਵ ਕਰਨ ਵਾਸਤੇ ਅਸੀਂ ਇਹਨੂੰ ਤਿਆਰ ਕੀਤਾ ਹੈਗਾ।